ਤੇ ਕੰਮ ਤੇ ਆਏ ਜਦੋਂ ਬਾਹਰ ਬਾਈਕ ਖੜੀ ਕੀਤੀ ਸੀਗੀ।
ਠੀਕ ਹੈ।
ਤੇ ਜਦੋਂ ਸਵੇਰੇ ਘਰ ਘਰ ਆਪਣੇ ਕੰਮ ਤੇ ਜਾਂ ਘਰੋਂ ਘਰੇ ਜਾਣ ਲੱਗਾ ਸੀਗਾ, ਉਦੋਂ ਨੇ ਮੇਰੀ ਬਾਈਕ ਬਾਹਰ ਹੈ ਨਹੀਂ ਸੀਗੀ।
ਹਾਂਜੀ,
ਫਿਰ ਮੈਂ ਕੈਮਰੇ ਕੁਮਰੇ ਚੈੱਕ ਕਰਵਾਈ, ਫਿਰ ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਆਇਆ, ਬੰਦਾ ਉਦੋਂ ਲੈ ਗਿਆ ਬਾਈਕ।
ਠੀਕ ਹੈ, ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਅਰੋੜਾ ਹਸਪੀਟਲ ਫਾਰਮੇਸੀ ਤੇ ਕੰਮ ਕਰਦਾ।
ਨੂਰਾ ਅਰੋੜਾ ਹਸਪੀਟਲ।
ਹਾਂਜੀ।
ਕੀ ਤੁਸੀਂ ਕੀ ਕੰਮ ਕਰਦੇ ਹੋ?
ਇੱਥੇ ਫਾਰਮੇਸੀ ਤੇ ਵੀ ਕੰਮ ਕਰਦਾ ਜੀ।
ਫਾਰਮੇਸੀ ਦਾ।
ਹਾਂਜੀ।
ਕਿੰਨੇ ਵਜੇ ਨਾਲ ਮੋਟਰਸਾਈਕਲ ਚੁੱਕ ਹੋਇਆ?
ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਸੀ।
ਉਹ ਸੀਸੀਟੀਵੀ ਕੈਮਰੇ 'ਚ ਆਉਂਦਾ?
ਹਾਂਜੀ, ਬੰਦੇ ਦੀ ਫੋਟੋ ਨਹੀਂ ਚੰਗੀ ਤਰ੍ਹਾਂ ਆਉਂਦੀ, ਉੱਦਾਂ ਆਉਂਦਾ ਆ।
ਆ ਰਿਹਾ, ਲੈ ਕੇ ਜਾਂਦਾ ਹੈ ਨਾ?
ਹਾਂਜੀ ਹਾਂਜੀ।
ਕੀ ਨੰਬਰ ਹੈ ਮੋਟਰਸਾਈਕਲ ਦਾ ਤੁਹਾਡੇ ਦਾ?
ਪੀ ਬੀ ਜ਼ੀਰੋ ਅੱਠ ਈ ਯੂ ਚੁਤਾਲੀ ਅਠਾਹਠ।
ਕੀ ਥਾਣੇ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਦੇ ਦਿੱਤੀ।
ਕੀ ਮੰਗ ਕਰਦੇ ਹੋ?
ਮੰਗ ਕੁਛ ਵੀ ਨਹੀਂ, ਉਹ ਕਹਿੰਦੇ ਬਸ ਅਸੀਂ ਪਤਾ ਕਰਦੇ ਹਾਂ।
ਮੈਂ doctor Satish Arora, Arora nursing home ਦਾ ਪ੍ਰੋਪਰਾਈਟਰ। ਸਾਡੇ ਜਿਹੜਾ ਆਪਣਾ ਡਰੱਗ ਸਟੋਰ ਦੇ ਲੜਕੇ ਹੈਗਾ ਗਗਨ, ਨਾਈਟ ਡਿਊਟੀ ਤੇ, ਉਹਦਾ ਮੋਟਰਸਾਈਕਲ ਬਾਹਰ ਪਿਆ ਸੀਗਾ। ਅਹ ਪੌਣੇ ਕੁ ਇੱਕ ਵਜੇ ਉਹਦਾ ਮੋਟਰਸਾਈਕਲ ਉੱਥੋਂ ਚਲਾ ਗਿਆ, ਪਤਾ ਸੁਬਾਹ ਲੱਗਿਆ।
ਠੀਕ ਹੈ ਜੀ।
ਫਿਰ ਸੀਸੀਟੀਵੀ ਕੈਮਰੇ 'ਚ ਦੇਖਿਆ, ਬੰਦਾ ਆਰਾਮ ਨਾਲ ਆ ਕੇ ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਜਾਂਦਾ ਪਿਆ ਹੈ। ਨਾ ਕਿ ਮੂੰਹ ਤੇ ਕੱਪੜਾ ਬਣਾਇਆ, ਮੂੰਹ ਤੇ ਸਾਫ਼ ਨਜ਼ਰ ਆਉਂਦਾ ਪਿਆ ਮੂੰਹ ਵੀ।
ਹਾਂ, ਮੂੰਹ ਢੱਕਿਆ ਨਹੀਂ? ਹਾਂ।
ਹਾਂਜੀ, ਸਾਨੂੰ ਦਰਖਾਸਤ ਹੈਗੀ ਹੈ ਸਾਰੇ ਅ, ਪ੍ਰਸ਼ਾਸਨ ਤੇ ਵੀ ਉਹਨਾਂ ਨੂੰ ਅਰੈਸਟ ਕਰਨ, ਹੈ ਨਾ।
ਕੀ ਪਹਿਲੇ ਵੀ ਮੋਟਰਸਾਈਕਲ ਚੋਰੀ ਹੋਇਆ?
ਹਾਂ, ਇੱਕ ਸਾਡਾ ਦੋ ਕੁ ਸਾਲ ਪਹਿਲਾਂ ਵੀ ਡੇ ਟਾਈਮ ਤੇ ਅਰਾਊਂਡ ਢਾਈ ਕੁ ਵਜੇ ਮੋਟਰਸਾਈਕਲ ਬਾਹਰੋਂ ਲੈ ਕੇ ਗਿਆ ਹੈ ਤੇ ਮੰਦਰ ਅੱਗੇ ਖੜਾ ਸੀਗਾ।
ਹੂੰ ਹੂੰ ਹੂੰ
ਉਹ ਆਪਣਾ ਸਟਾਫ ਸੀਗਾ ਦਲਜੀਤ ਹੁੰਦਾ।
ਹੂੰ। ਕੀ ਤੁਸੀਂ ਦਰਖਾਸਤ ਵਗੈਰਾ ਦੇ
ਉਦੋਂ ਦਿੱਤੀਆਂ ਸੀਗੀਆਂ, ਨਹੀਂ ਕੋਈ ਅਸਰ।
ਹੁਣ ਦਰਖਾਸਤ ਦਿੱਤੀ ਹੈ।
ਹੁਣ ਦਿੱਤੀ ਅੱਜ। ਹਾਂ, ਅੱਜ ਦੇ ਦਿੱਤੀ।
ਕੀ ਮੰਗ ਕਰਦੇ ਹੋ ਜਿਹੜੀਆਂ ਇਦਾਂ ਵਾਰਦਾਤਾਂ ਹੋ ਰਹੀਆਂ ਲੁੱਟਾਂ?
ਉਹ ਰੁਕੇ ਜਾਣ ਨਾ, ਅਸੀਂ ਤਾਂ ਚਲੋ ਅਹ, ਪੰਜਾਬੀ ਦਿੱਤਾ ਉੱਥੇ, ਬਾਕੀ ਕੀ ਪੰਜਾਬੀ ਨਹੀਂ ਸਕਦੇ ਕਿ ਕਿਵੇਂ ਕਰਾਂ।
ਹਾਂ, ਮੈਂ ਦੇਖਿਆ ਜਿੱਦਾਂ ਬਾਹਰ ਤੁਹਾਡੇ ਪੇਸ਼ੈਂਟ ਵੀ ਆ ਰਹੇ ਆ, ਉਹਨਾਂ ਦੇ ਵੀ ਬਾਈਕਾਂ ਖੜੀਆਂ ਹੁੰਦੀਆਂ, ਖਤਰੇ ਜਾਂ ਘੜੀ
ਬਾਈ ਪਏ ਜਾਂਦੇ ਆ ਜੀ, ਰਾਤੀ ਵੀ ਖੜੇ ਹੁੰਦੇ, ਰਾਤੀ ਹੋ ਜਾਂ ਪੇਸ਼ੈਂਟ ਕਹਿੰਦੇ ਅਸੀਂ ਅੰਦਰ ਰੱਖ ਦਈਏ, ਅੰਦਰ ਕਿਤੇ ਜਗ੍ਹਾ ਹੈਗੀ ਹੈ, ਬਾਹਰ ਹੀ ਰੱਖੋ, ਤੁਹਾਡੀ ਆਪਦੀ ਮਰਜ਼ੀ ਤੇ ਹੈ, ਆਪਦੀ ਜ਼ਿੰਮੇਵਾਰੀ ਤੇ ਹੈ।
ਹੂੰ। ਆਪ ਦੀ ਰਿਸਕ ਤੇ, ਆਪ ਦੀ ਰਿਸਕ ਤੇ ਸਾਰਾ।
ਹਾਂਜੀ ਹਾਂਜੀ।
ਆ ਰੀਸੈਂਟਲੀ ਪੰਜ ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ।
ਠੀਕ ਹੈ ਜੀ।
ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰੇ ਤੇ ਟ੍ਰੇਸ ਕਰ ਲਵਾਂਗੇ।
ਓਕੇ, ਕੀ ਲੱਗਦਾ ਅਣਪਛਾਤਾ ਵਿਅਕਤੀ, ਉਹਨੇ ਮੂੰਹ ਨਹੀਂ ਬੰਨਿਆ, ਵੈਸੇ ਹੀ ਆ ਉਹ?